Punjab 'ਚ ਬਾਸੜ ਦਾ ਮੇਲਾ, ਜਿਹਨੂੰ ਸ਼ੀਤਲਾ ਮਾਤਾ ਕਾ ਮੱਥਾ ਟੇਕਿਆ ਜਾਂਦਾ ਹੈ, ਰਾਤ ਨੂੰ ਬਾਸੀ ਪਕਵਾਨ ਬਣਾਇਆ ਜਾਂਦਾ ਹੈ। ਮਾਤਾ ਬੱਚਿਆਂ ਦੀ ਤੰਦਰੁਸਤੀ ਵਾਸਤੇ ਸਭ ਤੇ ਕਿਰਪਾ ਬਣਾ ਕੇ ਰੱਖੇ, ਉਸ ਦੇ ਲਈ ਅੱਜ ਸ਼ੀਤਲਾ ਮਾਤਾ ਕੇ ਮੰਦਿਰਾਂ ਦੇ ਵਿੱਚ ਸੰਗਤਾਂ ਅੱਧੀ ਰਾਤ ਤੋਂ ਮੱਥਾ ਟੇਕਣ ਦੇ ਲਈ ਆ ਰਹੀਆਂ ਹੈ। ਜਿਹੜਾ ਪਕਵਾਨ ਬਣਾਇਆ ਉਹ ਮਾਤਾ ਕੇ ਚੜਾਇਆ ਜਾ ਰਿਹਾ ਹੈ ਤਾਂ ਕਿ ਉਹਨਾਂ ਦੇ ਬੱਚੇ, ਉਹਨਾਂ ਦੇ ਪਰਿਵਾਰ, ਸਾਡਾ ਪੰਜਾਬ, ਪੂਰਾ ਦੇਸ਼ ਖੁਸ਼ਹਾਲ ਰਹੇ, ਤੰਦਰੁਸਤ ਰਹੇ। ਇਹ ਕਾਮਨਾ ਮਾਂ ਸ਼ੀਤਲਾ ਤੋਂ ਕੀਤੀ ਜਾਂਦੀ ਹੈ। ਇਸ ਖਬਰ ਨੂੰ ਕਰੀਬ 8 ਵਜੇ ਕਵਰ ਸਵੇਰੇ ਕੀਤਾ ਗਿਆ।
ਮੈਂ ਮਦਨ ਮਿੱਤਲ। ਅੱਜ ਸ਼ੀਤਲਾ ਮਾਤਾ ਦਾ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ, ਕਿਉਂਕਿ ਇਹ ਮੇਲਾ ਹੈ ਬਹੁਤ ਲੰਬੇ ਸਮੇਂ ਤੋਂ ਹਰੇਕ ਮਾਂ-ਬਾਪ ਦੀ ਇੱਛਾ ਹੁੰਦੀ ਹੈ, ਮੇਰਾ ਬੱਚਿਆਂ ਦੇ ਵਾਸਤੇ ਰੱਖਿਆ ਜਾਂਦਾ, ਤੰਦਰੁਸਤੀ ਵਾਸਤੇ। ਇਸ ਕਰਕੇ ਅਸੀਂ ਆਪਣੀ ਕਮੇਟੀ ਵੱਲੋਂ ਪੂਰਾ ਪ੍ਰਬੰਧ ਆ, ਰਾਤ ਦੀਆਂ ਲਾਈਨਾਂ ਲੱਗ ਰਹੇ ਨੇ, ਬੜੇ ਸੁਚੱਜੇ ਢੰਗ ਨਾਲ ਮੱਥਾ ਟੇਕਿਆ ਜਾ ਰਿਹਾ। ਮੈਂ ਸਾਰੇ ਭਗਤਾਂ ਨੂੰ ਬੇਨਤੀ ਕਰਦਾ ਵੀ ਐਵੇਂ ਹੀ ਮੱਥਾ ਟੇਕੋ, ਬੜਾ ਆਨੰਦ ਆ ਰਿਹਾ ਮੱਥਾ ਟੇਕਣ ਵਾਲੇ ਨੂੰ ਵੀ ਤੇ ਟਿਕਾਉਣ ਵਾਲੇ ਨੂੰ ਵੀ। ਇਸ ਕਰਕੇ ਮੈਂ ਸ਼ੀਤਲਾ ਮਾਤਾ ਮੇਲੇ ਦੀਆਂ ਮੁਬਾਰਕਾਂ ਦਿੰਦਾ ਲੱਖ ਲੱਖ।
ਕਿੰਨੇ ਵਜੇ ਲੋਕ ਰਾਤੀ ਆਏ ਨੇ ਮੱਥਾ ਟੇਕਣ ਵਾਸਤੇ, ਖੜੇ ਹੁੰਦੇ ਨੇ ਮੱਥਾ ਟੇਕਣ ਲਈ?
ਇਹ ਜੀ ਰਾਤ 10 ਵਜੇ ਤਕਰੀਬਨ ਲਾਈਨਾਂ ਲੱਗ ਜਾਂਦੀਆਂ, 12 ਵੱਜ ਕੇ 1 ਮਿੰਟ ਤੇ ਅਸੀਂ ਮੰਦਿਰ ਖੋਲ੍ਹ ਦਿੰਦੇ ਹਾਂ। ਉਦੋਂ ਦੀਆਂ ਲਾਈਨਾਂ ਇਸੇ ਟਾਈਮ ਚੱਲੀਆਂ ਆ ਰਹੀਆਂ ਨੇ ਲਗਾਤਾਰ ਕੰਟੀਨਿਊ। ਕੋਈ ਕਿਸੇ ਨੂੰ ਅੱਚੀ ਵੀ ਕੋਈ ਕਾਹਲੀ ਨਹੀਂ ਹੈਗੀ, ਕੋਈ ਹਫੜਾ ਦਫੜੀ ਨਹੀਂ, ਬੜਾ ਪਿਆਰ ਨਾਲ ਮੱਥਾ ਟੇਕ ਰਹੇ ਨੇ ਸਾਰੇ। ਇਸ ਕਰਕੇ ਮੈਂ ਸਾਰੇ ਭਗਤਾਂ ਦਾ ਵੀ, ਸਾਰੇ ਸ਼ਹਿਰ ਵਾਸੀਆਂ ਦਾ ਵੀ ਧੰਨਵਾਦ ਕਰਦਾ ਵੀ ਐਵੇਂ ਹੀ ਇਸ ਤਰ੍ਹਾਂ ਬੱਚਿਆਂ ਦੀ ਸ਼ੀਤਲਾ ਮਾਤਾ ਰੱਖਿਆ ਕਰੇ, ਤੰਦਰੁਸਤੀ ਬਖਸ਼ੇ ਸਾਡੀ ਸ਼ਹਿਰ ਤੇ ਸਾਡੇ ਇਲਾਕੇ ਤੇ।
ਸ਼ੀਤਲਾ ਮਾਤਾ ਦੇ ਮੱਥਾ ਟੇਕਣ ਵਾਸਤੇ ਆਉਂਦੇ ਹਾਂ ਕਿ ਠੰਡੇ ਰਹਿਣ ਮਾਤਾ ਰਾਣੀ, ਬੱਚਿਆਂ ਵਾਸਤੇ, ਵੀ ਬੱਚੇ ਵੀ ਰਾਜੀ ਰਹਿਣ ਸਾਰੇ, ਮਾਤਾ ਰਾਣੀ ਠੰਡੇ ਰਹੇ।
ਕਿਸ ਤਰ੍ਹਾਂ ਪਕਵਾਨ ਬਣਾਏ ਜਾਂਦੇ ਇਹਦੇ ਵਾਸਤੇ?
ਮਿੱਠਾ ਬਣਾਇਆ ਜਾਂਦਾ।
ਬਾਸੀ।
ਚਾਵਲ ਤੇ ਮਿੱਠੀ ਕੋਈ ਪੂਰੀ ਵੀ ਬਣਾ ਲਓ, ਚਾਹੇ ਭਾਵੇਂ ਰੋਟੀ ਬਣਾਓ, ਚਾਹੇ ਗੁਲਗੁਲੇ ਬਣਾਓ, ਤੇ ਉਹ ਬਣਾਏ ਜਾਂਦੇ ਨੇ ਤੇ ਰਾਤ ਨੂੰ ਬਣਾਉਂਦੇ ਹਾਂ ਤੇ ਸਵੇਰੇ ਲੈ ਕੇ ਆਉਂਦੇ ਹਾਂ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.